SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਅਸੀਂ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ Bharat ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਗੱਲ ਕਰਦੇ ਹਾਂ ਜੀ। ਉਹ ਕਹਿੰਦੇ ਨੇ ਕਿ ਮੇਰੀਆਂ ਨਸਾਂ ਦੇ ਵਿੱਚ ਲਹੂ ਨਹੀਂ, ਗਰਮ ਸੰਧੂਰ ਵਹਿ ਰਿਹਾ।
ਦੇਖੋ ਜੀ, ਅਸੀਂ Bharat ਦੇ ਪ੍ਰਧਾਨ ਮੰਤਰੀ ਦਾ ਵੀ ਸਤਿਕਾਰ ਕਰਦੇ, ਸਭ ਦਾ ਸਤਿਕਾਰ ਕਰਦੇ ਆ, ਪਰ ਮੈਨੂੰ ਇਉਂ ਲੱਗਦਾ ਵੀ ਹੁਣ ਨਾ ਇਹ ਗੱਲ ਬੇਲੋੜੀ ਤੇ ਵੱਡੀ ਖਿੱਚੀ ਜਾ ਰਹੀ ਹੈ। ਜੋ ਦੋਵਾਂ ਦੇਸ਼ਾਂ ਦੇ ਵਿੱਚ ਜੰਗ ਖਤਮ ਹੋਈ, ਦੋਵਾਂ ਦੇਸ਼ਾਂ ਦੇ ਵਿੱਚ ਤਣਾਅ ਮੁੱਕ ਗਿਆ, ਤੇ ਹੁਣ ਇਹਨੂੰ ਸਿਆਸੀ ਤੌਰ ਦੇ ਉੱਤੇ ਵੀ ਮੁਕਾ ਦੇਣਾ ਚਾਹੀਦਾ। ਇਹ ਨਹੀਂ ਵੀ ਜੰਗ ਮੁੱਕੀ ਨੂੰ ਤਾਂ ਹੋ ਗਏ ਜੀ ਹੁਣ ਦੋ ਹਫ਼ਤੇ ਤੇ ਆਪਾਂ ਇਹਨੂੰ ਦੋ ਸਾਲ ਇਸੇ ਗੱਲ ਨੂੰ ਖਿੱਚੀ ਜਾਣਾ ਜੀ ਕਿ ਮੇਰੇ ਮਨ ਦੇ ਵਿੱਚ ਐਂ ਆ ਰਿਹਾ, ਅਸੀਂ ਐਂ ਕਰ ਦਿੱਤਾ, ਅਸੀਂ ਹਾਂ ਠੀਕ ਹੈ, ਸਾਨੂੰ ਸਾਡੀ ਫੌਜ ਦੇ ਉੱਤੇ ਮਾਣ ਆ, ਜੋ ਕੁਝ ਫੌਜ ਨੇ ਕਰਕੇ ਦਿਖਾਇਆ ਉਹਨੂੰ ਸਲਾਮ ਕਰਦੇ ਆ। ਦੋਵਾਂ ਦੇਸ਼ਾਂ ਦੇ ਵਿੱਚ ਮੁਹੱਬਤ ਵਾਲਾ ਮਾਹੌਲ ਰਵੇ, ਇਹਦੀ ਅਸੀਂ ਕਾਮਨਾ ਕਰਦੇ ਆ। ਪਰ ਹੁਣ ਇਹ ਥੋੜ੍ਹੀ ਹੈ ਵੀ ਭਾਈ ਜਿੰਨੀਆਂ ਅਗਲੀਆਂ ਚੋਣਾਂ ਹੋਣੀਆਂ ਸਾਰੀਆਂ ਦੇ ਵਿੱਚ ਆਹੀ ਗੱਲ ਚੱਲੀ ਜਾਣੀ ਆ ਕਿ ਮੈਨੂੰ ਗੁੱਸਾ ਬਹੁਤ ਆ, ਮੈਨੂੰ ਤਾਂ ਐ ਬਹੁਤ ਆ, ਅਸੀਂ ਤਾਂ ਆਹ ਕੁਛ ਕਰ ਦੇਣਾ ਸੀ, ਉਹਦਾ ਜੀ ਪਾਕਿਸਤਾਨ ਨੂੰ ਅਸੀਂ ਰੋਲ ਕੇ ਰੱਖਤਾ। ਉਧਰਲੇ ਵੀ ਬੜਕਾ ਮਾਰੀ ਜਾਂਦੇ ਆ, ਉਹ ਕਹਿੰਦੇ ਜੀ ਅਸੀਂ Bharat ਦੇ ਬਾਰੇ ਐ ਕਰਤਾ, ਅਸੀਂ ਫਲਾਣਿਆਂ ਬਾਰੇ ਐ ਕਰਤਾ, ਉਹ ਆਹ ਗੱਲ ਕਹੀ ਜਾਂਦੇ ਆ। ਸੋ ਗੱਲ ਸੋਚਣ ਵਿਚਾਰਨ ਸਮਝਣ ਦੀ ਲੋੜ ਆ ਵੀ ਜਦੋਂ ਦੋਵਾਂ ਦੇਸ਼ਾਂ ਦੇ ਵਿੱਚ ਜੰਗ ਮੁੱਕ ਗਈ ਤਾਂ ਆਪਾਂ ਵੀ ਜੰਗ ਮੁਕਾਈਏ, ਗੱਲ ਸਿਰਫ ਇੰਨੀ ਆ। ਉਸ ਤੋਂ ਅਗਲੀ ਗੱਲ ਇਹ ਜੀ ਕਿ ਕੱਲ ਪ੍ਰਧਾਨ ਮੰਤਰੀ ਸਾਹਿਬ ਬੀਕਾਨੇਰ ਦੇ ਵਿੱਚ ਗਏ ਸੀ ਰਾਜਸਥਾਨ ਦੇ ਵੱਲ। ਇੱਥੇ ਇਹਨਾਂ ਦੇ ਵੱਲੋਂ ਕੁਝ ਕੁ ਪ੍ਰੋਜੈਕਟਾਂ ਦਾ ਵੀ ਉਦਘਾਟਨ ਕੀਤਾ ਗਿਆ, ਕੁਝ ਕੁ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ ਗਿਆ। ਇੱਥੇ ਇਹਨਾਂ ਨੇ ਇਹ ਗੱਲ ਕਹੀ ਹੈ, ਇਹ ਕਹਿੰਦੇ ਜੀ ਅਸਲ ਦੇ ਵਿੱਚ ਹੁਣ ਮੇਰੀਆਂ ਰਗਾਂ ਦੇ ਵਿੱਚ ਲਹੂ ਨਹੀਂ, ਮੇਰੀਆਂ ਰਗਾਂ ਦੇ ਵਿੱਚ ਸਿੰਧੂਰ ਵਗ ਰਿਹਾ। ਮਤਲਬ ਵੀ ਮੈਂ ਬੜਾ ਗਰਮ ਆ, ਉਹ ਕਹਿਣ ਕਹਿੰਦੇ ਭਾਵ ਇਹ ਹੈ ਕਹਿਣ ਦਾ ਵੀ ਮੈਂ ਬਹੁਤ ਤੱਤਾ ਇਸ ਵੇਲੇ ਤੇ ਮੈਂ ਸਬਕ ਸਿਖਾਤਾ ਅਸਲ ਦੇ ਵਿੱਚ, ਤੇ ਅੱਤਵਾਦ ਨੂੰ ਕਦੇ ਅਸੀਂ ਮਾਰ ਮੁਕਾਇਆ। ਹੁਣ ਉਧਰ ਅੱਜ ਰਾਹੁਲ ਗਾਂਧੀ ਨੇ ਕਿਹਾ, ਉਹ ਕਹਿੰਦੇ ਜੀ ਪ੍ਰਧਾਨ ਮੰਤਰੀ ਸਾਹਿਬ ਇਹ ਦੱਸਣ ਵੀ ਤੁਹਾਡੀਆਂ ਰਗਾਂ ਵਿਚਲਾ ਖੂਨ ਜਾਂ ਤੁਹਾਡੀਆਂ ਰਗਾਂ ਵਿਚਲੀਆਂ ਬਾਕੀ ਚੀਜ਼ਾਂ ਇਹ ਉਦੋਂ ਹੀ ਕਿਉਂ ਖੋਲਦੀਆਂ ਜਦੋਂ ਕੈਮਰਾ ਮੂਹਰੇ ਆਉਂਦਾ ਹੁੰਦਾ, ਉਦਾਂ ਕਿਉਂ ਨਹੀਂ ਖੋਲਦੀਆਂ? ਸੋ ਇਸ ਗੱਲ ਦੇ ਉੱਤੇ ਬੀਜੇਪੀ ਪੈ ਜਾਂਦੀ ਜੇਕਰ ਕੋਈ ਆਹ ਗੱਲ ਕਵੇ ਉਹਨੂੰ। ਤੇ ਹੁਣ ਬੀਜੇਪੀ ਨੇ ਇਹ ਗੱਲ ਕਹੀ ਆ ਵੀ ਇਹ ਕਾਂਗਰਸ ਨਹੀਂ, ਇਹ ਤਾਂ ਲਸ਼ਕਰ ਇਹ ਕਾਂਗਰਸ ਦੇ ਮੈਂਬਰ ਆ, ਵੀ ਮਤਲਬ ਇਹ ਲਸ਼ਕਰ ਏ ਤੌਇਬਾ ਦੀ ਕਾਂਗਰਸ ਆ, ਇਹ ਉਹਨਾਂ ਦੇ ਮੈਂਬਰ ਹੈਗੇ ਆ। ਸੋ ਭਾਵੇਂ ਕਿ ਸਿਆਸੀ ਤੌਰ ਦੇ ਉੱਤੇ ਜੰਗ ਖਤਮ ਨਹੀਂ ਹੋਈ, ਸਿਆਸਤਦਾਨਾਂ ਦੀ Bharat ਦੇ ਵਿੱਚ ਹੀ ਆਪਸ ਦੇ ਵਿੱਚ ਜੰਗ ਲੱਗੀ ਹੋਈ ਹੈ, ਪਰ ਜਿਹੜੀ ਦੋਵਾਂ ਦੇਸ਼ਾਂ ਦਰਮਿਆਨ ਜੰਗ ਆ ਉਹ ਖਤਮ ਹੋ ਗਈ। ਮੈਨੂੰ ਤਾਂ ਹੁਣ ਇਉਂ ਲੱਗਦਾ ਵੀ ਵਿਰਲੇ ਟਾਵੇਂ ਲੋਕ ਹੋਣਗੇ ਜਿਹੜੇ ਇਹਨਾਂ ਗੱਲਾਂ ਨੂੰ ਸਮਝਦੇ ਨਹੀਂ ਹੋਣੇ ਵੀ ਆਹ ਠੇਠਰਪੁਣਾ ਜਾਂ ਕੀ ਚੱਲੀ ਜਾਂਦਾ, ਉਹ ਇਹਦੇ ਬਾਰੇ ਕੁਛ ਕਹੀ ਜਾਂਦਾ ਜਾਂ ਉਹਦੇ ਬਾਰੇ ਕੁਛ ਕਹੀ ਜਾਂਦਾ। ਮੈਨੂੰ ਪਤਾ ਨਹੀਂ ਕਿਉਂ ਲੱਗਦਾ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਹੁਣ ਸਿਆਣੇ ਹੋ ਗਏ ਆ ਤੇ ਲੋਕਾਂ ਨੂੰ ਪਤਾ ਹੀ ਆ ਵੀ ਆਹ ਡਰਾਮੇਬਾਜ਼ੀ ਕਿਉਂ ਚੱਲਦੀ ਹੈ ਜੀ।
ਜੀ ਬਿਲਕੁਲ, ਇਹ ਗੱਲ ਤੁਹਾਡੀ ਸਹੀ ਹੈ ਟਹਿਣਾ ਸਾਹਿਬ ਕਿ ਲੋਕ ਹੁਣ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਮਝਣ ਲੱਗ ਗਏ ਨੇ। ਖੈਰ ਅੱਗੇ ਵਧਦੇ ਹਾਂ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਸਿੱਖ ਮਿਊਜ਼ੀਅਮ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਤਸਵੀਰ ਲੱਗਣ ਦਾ ਵਿਰੋਧ ਹੋ ਰਿਹਾ ਜੀ, ਕਿਉਂ?
ਦੇਖੋ ਹਰਮਨ ਜੀ, ਗੱਲ ਇਹ ਹੈ ਵੀ Punjab ਦੇ ਵਿੱਚ ਕੋਈ ਵੀ ਕੰਮ ਹੋਣਾ ਹੋਵੇ ਤੇ ਟਿੰਡ ਚ ਕਾਨਾ ਨਾ ਪਵੇ, ਇਹ ਕਦੇ ਹੋਇਆ ਅਜੇ ਤੱਕ? ਇਹ ਤਾਂ ਚੱਲੀ ਜਾਣਾ। ਕੋਈ ਵੀ ਕੰਮ ਕਰ ਲੋ, ਸਹੀ ਹੋਵੇ ਗਲਤ ਹੋਵੇ, ਇੱਥੇ ਪਹਿਲਾਂ ਤਾਂ ਕੋਈ ਨਾ ਕੋਈ ਜੱਬ ਪੈਣਾ, ਉਸ ਤੋਂ ਬਾਅਦ ਅਗਲੀਆਂ ਗੱਲਾਂ ਛਿੜਨੀਆਂ। ਹੁਣ ਵੀ ਉਹੀ ਗੱਲ ਹੋਈ ਹੈ। ਦੇਖੋ, ਡਾਕਟਰ ਮਨਮੋਹਨ ਸਿੰਘ ਇੱਕ ਬਹੁਤ ਵੱਡੀ, ਇੱਕ ਬਹੁਤ ਮਹਾਨ ਹਸਤੀ ਹੋਏ ਆ। ਉਹਨਾਂ ਦੀ ਤਸਵੀਰ ਅਜਾਇਬ ਘਰ ਦੇ ਵਿੱਚ ਲਾਈ ਜਾਣੀ ਹੈ, ਕੇਂਦਰੀ ਅਜਾਇਬ ਘਰ ਦੇ ਵਿੱਚ, ਇਹ ਸ਼੍ਰੋਮਣੀ ਕਮੇਟੀ ਨੇ ਕਿਹਾ। ਉਹ ਕਹਿੰਦੇ ਜੀ ਉਹਨਾਂ ਨੇ ਸਿੱਖੀ ਦਾ ਸਨਮਾਨ ਵੱਡਾ ਕੀਤਾ, ਉਹ ਇੱਕ ਮਹਾਨ ਹਸਤੀ ਸੀ, ਵੱਡੀ ਹਸਤੀ ਸੀ, ਇਸ ਕਰਕੇ ਉਹਨਾਂ ਦੀ ਤਸਵੀਰ ਇੱਥੇ ਕੇਂਦਰੀ ਅਜਾਇਬ ਘਰ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਲਾਵਾਂਗੇ। ਹੁਣ ਇੱਥੇ ਬਲਵੰਤ ਸਿੰਘ ਰਾਜੋਆਣਾ ਨੇ ਚਿੱਠੀ ਲਿਖਤੀ। ਰਾਜੋਆਣੇ ਦਾ ਇਹ ਕਹਿਣਾ ਜੀ ਕਿ ਕਾਂਗਰਸ ਤਾਂ ਸਿੱਖਾਂ ਦੀ ਕਾਤਲ ਜਮਾਤ ਆ, ਇਹ ਉਹ ਜਮਾਤ ਆ ਜਿਹਨੇ ਕਿ ਬੀਤੇ ਦੇ ਵਿੱਚ ਸਿੱਖਾਂ ਦਾ ਬੜਾ ਨੁਕਸਾਨ ਕੀਤਾ, ਜਿਹਦੇ ਰਾਜ ਦੇ ਵਿੱਚ ਕਾਂਗਰਸ ਨੇ ਦਰਬਾਰ ਸਾਹਿਬ ਤੇ ਅਟੈਕ ਕਰਵਾਇਆ, ਸਿੱਖ ਕਤਲੇਆਮ ਕਰਵਾਇਆ। ਇਸ ਕਰਕੇ ਭਾਈ ਇਹਨਾਂ ਦੀ ਤਸਵੀਰ ਤਾਂ ਇੱਥੇ ਲਾਉਣੀ ਨਹੀਂ ਚਾਹੀਦੀ, ਕਿਉਂਕਿ ਕਾਂਗਰਸ ਨਾਲ ਸੰਬੰਧਿਤ ਰਹੇ ਆ। ਅਸਲ ਦੇ ਵਿੱਚ ਰਾਜੋਆਣਾ ਹੋਰੀ ਜਿਹੜੀ ਧਿਰ ਨਾਲ ਸੰਬੰਧਿਤ ਆ, ਤੇ ਦੋਸ਼ ਉਹਨਾਂ ਦੇ ਉੱਤੇ ਵੀ ਬਹੁਤ ਲੱਗਦੇ ਆ ਵੀ ਭਾਈ ਇਹਨਾਂ ਨੇ ਬੇਅਦਬੀਆਂ ਕਰਾਈਆਂ, ਇਹਨਾਂ ਨੇ ਆਹ ਕੁਝ ਕਰਵਾਇਆ। ਮਤਲਬ ਕਹਿਣ ਦਾ ਇਹ ਜੀ ਕਿ ਇੱਥੇ ਫਿਰ ਉਹ ਟਿੰਡ ਚ ਕਾਨਾ ਪਿਆ ਹੀ ਰਹਿਣਾ ਵੀ ਇਹਦੇ ਬਾਰੇ ਹੁਣ ਕੋਈ ਨਾ ਕੋਈ ਗੱਲ ਆਜੂ। ਕੋਈ ਵੀ ਕੰਮ ਹੋਣਾ ਹੋਵੇ Punjab ਦੇ ਵਿੱਚ, ਪਹਿਲਾਂ ਤਾਂ ਉਹਦੇ ਉੱਤੇ ਰੌਲਾ ਰੱਪਾ ਪਊਗਾ, ਫਿਰ ਹੌਲੀ ਹੌਲੀ ਉਹ ਸ਼ਾਇਦ ਤਾਬੇ ਗੱਲ ਆਵੇ। ਮੇਰਾ ਖਿਆਲ ਆ ਵੀ ਆ ਵੀ ਇਹੋ ਜਿਹੇ ਰੂਪ ਦੇ ਵਿੱਚ ਹੀ ਗੱਲ ਆ ਵੀ ਭਾਈ ਦੇਖੋ, ਪਾਰਟੀ ਨੇ ਚੰਗਾ ਨਹੀਂ ਕੀਤਾ ਕਾਂਗਰਸ ਨੇ, ਪਰ ਪਾਰਟੀ ਮਾੜੀ ਵੀ ਨਿਕਲੇ, ਪਰ ਉਸ ਤੋਂ ਬਾਅਦ ਵੀ ਕਿੰਨੇ ਵਾਰ Punjab ਦੇ ਵਿੱਚ ਪੰਜਾਬੀਆਂ ਨੇ ਸਰਕਾਰ ਬਣਾਤੀ, ਤੇ ਡਾਕਟਰ ਮਨਮੋਹਨ ਸਿੰਘ ਵਰਗੀ ਹਸਤੀ ਤਾਂ ਹੈ ਹੀ ਕੋਈ ਨਹੀਂ, ਜਿਨ੍ਹਾਂ ਨੇ ਅਰਥ ਸ਼ਾਸਤਰੀ ਦੇ ਤੌਰ ਤੇ ਦਸ ਸਾਲ ਪ੍ਰਧਾਨ ਮੰਤਰੀ ਦੇ ਤੌਰ ਦੇ ਉੱਤੇ ਕਿੰਨਾ ਕੰਮ ਕੀਤਾ, ਕਿੰਨਾ ਨਾਮਣਾ ਖੱਟਿਆ, ਪਰ ਇਸ ਗੱਲ ਦੇ ਉੱਤੇ ਵੀ ਰੇੜਕਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ Punjab ਤੇ ਹਰਿਆਣਾ ਹਾਈ ਕੋਰਟ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਜੀ।
ਇਹ ਜੀ ਵਿਹਲੇ ਲਾਣੇ ਆ, ਪਤਾ ਨਹੀਂ ਕੌਣ ਕੌਣ ਲੋਕ ਆ ਇਹ, ਕਿੱਥੋਂ ਦੇ ਲੋਕ ਆ ਇਹ। ਇਹ ਵਿਹਲੇ ਲਾਣੇ ਦੇ ਵੱਲੋਂ ਇੱਕ ਵਾਰ ਫੇਰ ਆਹ ਕੁਝ ਕੀਤਾ ਗਿਆ। ਇਹ ਖਬਰ ਆਈ ਹੈ ਜੀ ਜਿਹੜੀ, ਇਹ ਬੜੀ ਮੈਨੂੰ ਹੈਰਾਨੀਜਨਕ ਲੱਗਦੀ ਹੈ, ਕਿਉਂਕਿ ਪਹਿਲਾਂ ਖਬਰ ਇਹ ਆਈ ਸੀ ਪਰ ਜਿਹੜੀ ਕੱਲ ਸਾਂਝੀ ਕੀਤੀ ਸੀ, ਤੇ ਉਹ ਕਿਸੇ ਨੇ ਇਹ ਗੱਲ ਕਹੀ ਸੀ ਕਿ ਲੁਧਿਆਣੇ ਦਾ ਡੀਸੀ ਦਫ਼ਤਰ ਅਸੀਂ ਉਡਾ ਦੇਣਾ, ਈਮੇਲ ਕਰਤੀ, ਫਿਰ ਸਾਰੇ ਜਣੇ ਉੱਥੇ ਸੁੱਕੜੇ ਪਏ ਰਹੇ, ਉੱਥੇ ਕੰਮ ਰੁਕਿਆ ਰਿਹਾ, ਚੱਪੇ ਚੱਪੇ ਦੀ ਛਾਣਬੀਣ ਕੀਤੀ ਪੁਲਿਸ ਨੇ ਆ ਕੇ, ਤੇ ਲੁਧਿਆਣੇ ਦੇ ਡੀਸੀ ਦਫ਼ਤਰ ਦੇ ਵਿੱਚੋਂ ਕੋਈ ਬੰਬ ਨਹੀਂ ਮਿਲਿਆ। ਹੁਣ ਖਬਰ ਆ ਗਈ ਹੈ ਕਿ ਭਾਈ ਇੱਥੇ Punjab ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਬੰਬ ਆ, ਤੇ ਚੱਪੇ ਚੱਪੇ ਉੱਤੇ ਪੁਲਿਸ ਤਾਇਨਾਤ ਕੀਤੀ ਗਈ, ਉੱਥੇ ਸਭ ਚੀਜ਼ਾਂ ਦੀ ਤਲਾਸ਼ੀ ਲਈ ਗਈ, ਪਰ ਇੱਥੋਂ ਕੋਈ ਬੰਬ ਨਹੀਂ ਮਿਲਿਆ।
ਮਤਲਬ ਇਹ ਪਤਾ ਨਹੀਂ ਇਹ ਕਿਹੜੇ ਲੋਕ ਸ਼ਰਾਰਤੀ ਆ ਜਿਹੜੇ ਕਿ ਆਹ ਲੱਛਣ ਕਰਦੇ ਆ, ਪਰ ਬੰਬ ਕੱਲ੍ਹ ਵੀ ਕੋਈ ਨਹੀਂ ਮਿਲਿਆ। ਇੱਥੇ ਪਤਾ ਲੱਗਾ ਜੀ ਕਿ ਜਿੰਨੇ ਵੀ ਵਕੀਲ ਆ, ਜਿੰਨੇ ਵੀ ਜੱਜ ਆ, ਬਾਕੀ ਜਿਹੜੇ ਸਟਾਫ ਮੈਂਬਰ ਆ, ਉਹਨਾਂ ਸਾਰਿਆਂ ਨੂੰ ਬਾਹਰ ਕੀਤਾ ਗਿਆ ਵੀ ਕਿਤੇ ਕੁਝ ਅਣਸੁਖਾਵਾਂ ਵਾਪਰ ਨਾ ਜਾਵੇ ਸੱਚੀ ਮੁੱਚੀ। ਪਰ ਕੁਝ ਨਹੀਂ ਵਾਪਰਿਆ ਇਹੋ ਜਿਹਾ। ਮਤਲਬ ਇਹ ਹੈ ਵੀ ਕਿਸੇ ਨੇ ਈਮੇਲ ਕਰਕੇ ਅਫਵਾਹ ਫੈਲਾਈ ਆ। ਹੁਣ ਹੈਰਾਨੀ ਇਸ ਗੱਲ ਦੀ ਹੈ ਕਿ ਇਹ ਈਮੇਲ ਕਰਨ ਵਾਲੇ, ਇਹ ਅਫਵਾਹਾਂ ਫੈਲਾਉਣ ਵਾਲੇ ਲੋਕ ਕਿਹੜੇ ਆ, ਇਸ ਗੱਲ ਦੀ ਜਾਣਕਾਰੀ ਨਹੀਂ ਮਿਲ ਰਹੀ। ਕਿਉਂਕਿ ਲੁਧਿਆਣੇ ਵਾਲੇ ਮਾਮਲੇ 'ਚ ਵੀ ਪੁਲਿਸ ਨੇ ਕਿਹਾ ਸੀ ਵੀ ਅਸੀਂ ਪੜਤਾਲ ਕਰਦੇ ਆ। ਇਹ Punjabi ਹੀ ਕੋਈ ਲੱਛਣ ਉਹਦੇ ਮਾੜੇ ਆ, ਇਹ ਕੋਈ ਗੈਰ Punjabi ਆ, ਕਿਸੇ ਹੋਰ ਦੇਸ਼ ਦੇ ਵਿੱਚੋਂ ਇਹ ਈਮੇਲਾਂ ਕੀਤੀਆਂ ਜਾ ਰਹੀਆਂ, ਇਹ ਹੁਣ ਪੁਲਿਸ ਦੀ ਪੜਤਾਲ ਦਾ ਵਿਸ਼ਾ ਹੈਗਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਭਾਖੜਾ ਡੈਮ ਤੇ ਕਹਿੰਦੇ ਸੀ I S F ਦੇ ਜਵਾਨ ਜਿਹੜੇ ਲਗਾ ਦਿੱਤੇ ਗਏ ਨੇ, ਜਿਹਦੇ ਕਰਕੇ ਮੁੱਖ ਮੰਤਰੀ ਸਾਹਿਬ ਗੁੱਸੇ ਦੇ ਵਿੱਚ ਨੇ।
ਦੇਖੋ, ਗੱਲ ਇਹ ਜੀ ਕਿ ਮੁੱਖ ਮੰਤਰੀ ਸਾਹਿਬ ਭਾਵੇਂ ਗੁੱਸੇ ਦੇ ਵਿੱਚ ਆ, ਪਰ ਇੰਨੀ ਗੱਲ ਕਲੀਅਰ ਹੋ ਗਈ ਆ ਵੀ ਭਾਈ ਇਹਨਾਂ ਨੇ ਆਪਦੀ ਚਲਾ ਲਈ ਆ, ਜਿਨ੍ਹਾਂ ਦੀ ਚੱਲਦੀ ਸੀ ਉਹ ਆਪਣੀ ਚਲਾ ਗਏ ਆ ਤੇ ਆਪਾਂ ਕੱਲੀਆਂ ਗੱਲਾਂ ਜੋਗੇ ਰਹਿ ਗਏ। ਇਹਦਾ ਮਤਲਬ ਇਹ ਆ, Punjab ਦੇ ਮੁੱਖ ਮੰਤਰੀ ਸਾਹਿਬ ਨੇ ਕੱਲ ਨੰਗਲ ਡੈਮ ਪਹੁੰਚ ਕੇ ਗੱਲ ਕਹੀ ਆ ਕਿ ਭਾਈ ਇੱਥੇ ਸੀ I S F ਯਾਨੀ ਕਿ ਕੇਂਦਰੀ ਸੁਰੱਖਿਆ ਬਲ ਲਾਉਣ ਦੀ ਲੋੜ ਕੀ ਸੀ, ਜਦੋਂ ਇੱਥੇ Punjab ਦੀ ਪੁਲਿਸ ਲੱਗੀ ਹੋਈ ਆ, ਤਾਂ ਇਹ ਜਾਣਬੁੱਝ ਕੇ ਇਹਨਾਂ ਦੇ ਵੱਲੋਂ, ਕੇਂਦਰ ਦੀ ਸਰਕਾਰ ਦੇ ਵੱਲੋਂ ਸ਼ਰਾਰਤ ਕੀਤੀ ਗਈ ਹੈ। Punjab ਦੇ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਅਸੀਂ ਹਰਿਆਣੇ ਨੂੰ ਇੱਕ ਬੂੰਦ ਨਹੀਂ ਪਾਣੀ ਜਾਣ ਦੇਣਾ, ਉਹ ਪਾਣੀ ਉਹ ਕਹਿੰਦੇ ਕਿ ਅਸੀਂ ਲੈ ਕੇ ਛੱਡਾਂਗੇ। ਇਹਨਾਂ ਨੇ ਲਾਤੀ ਸੀ ਜੀ ਉੱਥੇ ਭਾਖੜਾ ਡੈਮ ਦੇ ਉੱਤੇ Punjab ਦੀ ਪੁਲਿਸ। ਉਹਨਾਂ ਨੇ Punjab ਦੀ ਪੁਲਿਸ ਨੂੰ ਹਟਾ ਕੇ ਤੇ ਉਹਦੀ ਥਾਂ ਦੇ ਉੱਤੇ ਲਾਤਾ ਜੀ ਹੁਣ ਇੱਥੇ ਸੀ I S F ਨੂੰ। ਮੇਰਾ ਖਿਆਲ ਹੈ ਵੀ ਢਾਈ ਸੌ ਤੋਂ ਵੱਧ ਜਵਾਨ ਆ ਜਿਹੜੇ ਤਾਇਨਾਤ ਕਰ ਦਿੱਤੇ ਗਏ ਆ। ਸੋ Punjab ਦੀ ਸਰਕਾਰ ਦੇ ਪੱਲੇ ਇਹਨਾਂ ਵਿਵਾਦਾਂ ਤੋਂ ਬਾਅਦ ਪੈਂਦਾ ਕੀ, ਸਵਾਲ ਤਾਂ ਇਹ ਆ। ਅਸੀਂ ਕਹਿੰਦੇ ਸੀ ਪਾਣੀ ਨਹੀਂ ਦੇਣਾ, ਉਹ ਪਾਣੀ ਲੈ ਕੇ ਜਾ ਰਹੇ ਆ। ਅਸੀਂ ਕਹਿੰਦੇ ਸੀ ਵੀ ਕੇਂਦਰੀ ਬਲ ਨਹੀਂ ਲੱਗਣ ਦੇਣੇ, ਉਹ ਕੇਂਦਰੀ ਬਲ ਲਾ ਗਏ ਆ। ਤੇ ਇਸ ਗੱਲ ਦੇ ਉੱਤੇ ਸਵਾਲ ਹੁਣ ਬਿਕਰਮ ਸਿੰਘ ਮਜੀਠੀਆ ਨੇ ਵੀ ਕੀਤਾ। ਉਹ ਕਹਿੰਦੇ ਵੀ ਭਾਈ Punjab ਦੇ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਇਹ ਡਰਾਮੇਬਾਜ਼ੀ ਦੇ ਚੱਕਰ ਦੇ ਵਿੱਚ ਦੂਹਰਾ ਨੁਕਸਾਨ ਕਰਵਾਇਆ ਗਿਆ, ਨਾਲੇ ਤਾਂ ਸਾਨੂੰ ਪਾਣੀ ਦੇਣਾ ਪੈ ਰਿਹਾ ਤੇ ਨਾਲੇ ਭਾਈ ਪੁਲਿਸ ਦੀ ਥਾਂ ਦੇ ਉੱਤੇ ਤੇ ਕੇਂਦਰੀ ਸੁਰੱਖਿਆ ਬਲ ਤਾਇਨਾਤ ਕਰਤੇ ਉਹਨਾਂ ਨੇ, ਤੇ ਉਹਦਾ ਖਰਚਾ ਵੀ Punjab ਤੇ ਪੈਣਾ। ਇਹ ਨਹੀਂ ਵੀ ਭਾਈ ਉਹਨਾਂ ਨੇ ਆਪਦੇ ਕੋਲੋਂ ਖਰਚ ਦੇਣਾ, ਉਹਦਾ ਖਰਚਾ ਵੀ Punjab ਦੇ ਉੱਤੇ ਪੈਣਾ। ਜਾਂ ਤਾਂ ਬੀਬੀਐਮਬੀ ਦੇਊ, ਤੇ ਬੀਬੀਐਮਬੀ ਜੇਕਰ ਦੇਊ ਤਾਂ ਉਹਦਾ ਸੱਠ ਪਰਸੈਂਟ ਖਰਚ Punjab ਦਿੰਦਾ, ਤੇ ਪਿਛਲੇ ਲੰਮੇ ਸਮੇਂ ਤੋਂ ਸੌ ਦਾ ਸੌ ਪਰਸੈਂਟ Punjab ਦਿੰਦਾ। ਤੇ ਜੇ ਕਿਤੇ Punjab ਸਰਕਾਰ ਦੇ ਸਿਰ ਦੇ ਉੱਤੇ ਆ ਗਿਆ ਖਰਚਾ, ਤੇ ਫਿਰ ਭਾਈ ਢਾਈ ਸੌ ਤੋਂ ਵੱਧ ਮੁਲਾਜ਼ਮਾਂ ਦਾ ਖਰਚਾ ਸਾਡੇ ਸਿਰ ਪਊਗਾ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਕਿਸਾਨਾਂ ਵੱਲੋਂ ਵੀ ਚੌਵੀ ਹਜ਼ਾਰ ਏਕੜ ਜ਼ਮੀਨ ਐਕੁਆਇਰ ਕਰਨ ਦਾ ਵਿਰੋਧ ਸ਼ੁਰੂ ਹੋ ਗਿਆ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਮੈਨੂੰ ਇਹ ਲੱਗਦਾ ਜੀ ਕਿ ਇਹ ਜਿਹੜੇ ਕਿਸਾਨ ਆ ਨਾ, ਉਹ ਇਸ ਜ਼ਮੀਨ ਨੂੰ ਐਕੁਆਇਰ ਨਹੀਂ ਹੋਣ ਦੇਣਗੇ, ਕਿਉਂਕਿ ਜਦੋਂ ਕਿਸਾਨ ਇਹ ਗੱਲ ਕਹਿੰਦੇ ਕਿ ਅਸੀਂ ਜ਼ਮੀਨ ਨਹੀਂ ਲੈਣੀ ਤੇ ਕੋਈ ਜ਼ਬਰਦਸਤੀ ਜ਼ਮੀਨ ਲੈ ਜੇ, ਇਹਦਾ ਸੰਭਵ ਨਹੀਂ ਹੈਗਾ। ਪਰ ਵੇਹਨੇ ਭਾਈ ਕੀ ਬਣਦਾ। ਪਰ ਉਹ ਤਾਂ ਏਡੇ ਪੰਗੇ ਲੈਣ ਦੀ ਸਰਕਾਰ ਨੂੰ ਲੋੜ ਨਹੀਂ। ਜੋ ਤੁਹਾਡੇ ਪਿੜ ਪੱਲੇ ਹੈ ਉਹ ਵੀ ਲੋਕ ਜਾਣਦੇ ਆ, ਤੁਸੀਂ ਕਿਹੜੀ ਤਰੱਕੀ ਕਿਹੜੇ ਵਿਕਾਸ ਦੀ ਗੱਲ ਕਰਦੇ ਹੋ ਉਹ ਵੀ ਲੋਕ ਜਾਣਦੇ ਆ। ਪਤਾ ਨਹੀਂ ਕਿਉਂ ਆਮ ਆਦਮੀ ਪਾਰਟੀ ਨੂੰ ਪੁੱਠੇ ਸਿੱਧੇ ਪੰਗੇ ਲੈਣ ਦੀ ਇੱਕ ਨਾ ਆਦਤ ਪਈ ਵੀ ਆ। ਜਦੋਂ ਕਿਸਾਨ ਇਹ ਗੱਲ ਕਹਿੰਦਾ ਵੀ ਸਾਨੂੰ ਕੋਈ ਜ਼ਰੂਰਤ ਨਹੀਂ ਇਸ ਮਾਮਲੇ ਦੇ ਵਿੱਚ, ਤੇ ਤੁਸੀਂ ਵਿੱਚ ਢੁੱਚਰ ਡਾ ਕੇ ਕਿਉਂ ਕਹਿੰਦੇ ਵੀ ਅਸੀਂ ਤੁਹਾਡੀ ਜ਼ਮੀਨ ਦੇ ਉੱਤੇ ਵਿਕਾਸ ਕਰਕੇ ਛੱਡਾਂਗੇ? ਤੁਸੀਂ ਇਹ ਗੱਲ ਕਹੋ ਵੀ ਭਾਈ ਜਿਵੇਂ ਤੁਹਾਨੂੰ ਮਨਜ਼ੂਰ ਆ ਤੁਸੀਂ ਉਵੇਂ ਕਰ ਲਓ। ਤੁਸੀਂ ਇਹ ਗੱਲ ਕਹੋ ਜੀ ਤੁਸੀਂ ਆਪਦੀ ਖੇਤੀਬਾੜੀ ਕਰੋ, ਅਸੀਂ ਤੁਹਾਡਾ ਖੇਤੀਬਾੜੀ ਸਹਿਯੋਗ ਦਿੰਦੇ ਹਾਂ। ਲੁਧਿਆਣੇ ਦੇ ਬੱਤੀ ਪਿੰਡਾਂ ਦੀ ਚੌਵੀ ਹਜ਼ਾਰ ਏਕੜ ਤੋਂ ਵੱਧ ਜ਼ਮੀਨ ਨੂੰ ਐਕੁਆਇਰ ਕਰਨ ਦਾ ਪ੍ਰੋਗਰਾਮ ਚੱਲ ਰਿਹਾ ਤੇ ਇਸ ਗੱਲ ਦੇ ਉੱਤੇ ਵਿਵਾਦ ਹੁਣ ਵਧਿਆ। ਪਿੰਡਾਂ ਦੇ ਲੋਕ ਇਕੱਠੇ ਹੋ ਗਏ ਆ, ਪਿੰਡਾਂ ਦੇ ਵਿੱਚ ਮਤੇ ਪਾਸ ਹੋਣ ਲੱਗ ਪਏ ਆ ਵੀ ਅਸੀਂ ਆਪਣੇ ਪਿੰਡ ਦੀ ਜ਼ਮੀਨ ਨਹੀਂ ਜਾਣ ਦੇਣੀ। ਤੇ ਲੋਕਾਂ ਦਾ ਭਾਈ ਇਹ ਫਰਜ਼ ਹੈ ਤੇ ਲੋਕਾਂ ਦਾ ਹੱਕ ਵੀ ਆ ਕਿ ਭਾਈ ਉਹ ਆਪਣੀ ਜ਼ਮੀਨ ਦੇ ਲਈ ਲੜਾਈ ਲੜਨ, ਤੇ ਲੋਕਾਂ ਨੇ ਲੜਾਈ ਲੜਨੀ ਸ਼ੁਰੂ ਕਰ ਦਿੱਤੀ ਆ। ਲੋਕ ਇਹ ਗੱਲ ਕਹਿੰਦੇ ਵੀ ਅਸੀਂ ਜ਼ਮੀਨ ਨਹੀਂ ਜਾਣ ਦਿੰਦੇ। ਸੋ ਆਹ ਹਾਲਾਤ ਹੈ ਜੀ, Punjab ਦੀ ਸਰਕਾਰ ਨਵੇਂ-ਨਵੇਂ ਤਜਰਬੇ ਕਰ ਰਹੀ ਹੈ। ਵਿਰੋਧੀ ਪਾਰਟੀਆਂ ਵੀ ਇੱਕ ਹੋ ਗਈਆਂ, ਉਹ ਕਹਿੰਦੇ ਜੀ ਅਸੀਂ ਜ਼ਮੀਨ ਨਹੀਂ ਜਾਣ ਦਿੰਦੇ। ਉਧਰ Punjab ਦੇ ਲੋਕ ਆ ਜਿਹੜੇ, ਉਹ ਕਹਿੰਦੇ ਜੀ ਸਾਡੀ ਜ਼ਮੀਨ ਤੁਸੀਂ ਲੈ ਕੇ ਦਿਖਾਓ। ਸੋ ਇਹ ਹਾਲਾਤ ਬਣੇ ਪਏ ਆ। ਇਸ ਥਾਂ ਦੇ ਉੱਤੇ ਬਣਨਾ ਕੀ ਹੈ, ਸਵਾਲ ਇਹ ਆ, ਇਹ ਜਿਹੜੀ ਬੱਤੀ ਪਿੰਡਾਂ ਦੀ ਜ਼ਮੀਨ ਚੌਵੀ ਹਜ਼ਾਰ ਏਕੜ ਆ, ਇਹਦੇ ਤੇ ਕਹਿੰਦੇ ਜੀ ਅਸੀਂ ਅਰਬਨ ਅਸਟੇਟ ਡਿਵੈਲਪ ਕਰਨੀ ਹੈ। ਇਹਦੇ ਵਿੱਚ ਕਹਿੰਦੇ ਜੀ ਅਸੀਂ ਬਣਾਵਾਂਗੇ ਆ ਵੱਡੇ ਪੱਧਰ ਤੇ ਸ਼ਾਪਿੰਗ ਮਾਲ, ਇਹਦੇ ਵਿੱਚ ਫਲੈਟ ਬਣਨਗੇ, ਵਿਲਾਜ਼ ਬਣਨਗੇ, ਇਹਦੇ ਵਿੱਚ ਕੋਈ ਹੋਰ ਮਲਟੀਪਲੈਕਸ ਬਣਨਗੇ, ਇਹਦੇ ਵਿੱਚ ਹੋਰ ਚੀਜ਼ਾਂ ਬਣਨਗੀਆਂ ਜਿਹੜੀਆਂ ਕਿ ਤਰੱਕੀ ਦੀਆਂ ਪ੍ਰਤੀਕ ਹੋਣਗੀਆਂ। ਹੁਣ ਇਹ ਸਾਰੀ ਦੀ ਸਾਰੀ ਉਪਜਾਊ ਜ਼ਮੀਨ ਆ, ਇਹ ਨਹੀਂ ਵੀ ਬੰਜਰ ਜ਼ਮੀਨ ਆ। ਤੇ ਸੋ ਇਸ ਗੱਲ ਕਰਕੇ ਰੌਲਾ ਪਿਆ ਵੀ ਤੁਸੀਂ ਉਪਜਾਊ ਜ਼ਮੀਨਾਂ ਨੂੰ ਉਜਾੜ ਕੇ ਤੇ ਤੁਸੀਂ ਕਹਿੰਦੇ ਵੀ ਭਾਈ ਤਰੱਕੀ ਕਰਾਵਾਂਗੇ। ਇਹ ਤਾਂ ਕੇਂਦਰ ਵਾਲੀ ਗੱਲ ਆ ਵੀ ਕਦੇ ਉਹ ਸਾਡੇ ਕੋਲ ਜ਼ਮੀਨਾਂ ਲੈਣੀਆਂ ਚਾਹੁੰਦੇ, ਕਦੇ ਆਹ ਜ਼ਮੀਨਾਂ ਲੈਣੀਆਂ ਚਾਹੁੰਦੇ ਆ। ਕੱਲ ਮੈਨੂੰ ਇੱਕ ਬੰਦਾ ਕਹਿੰਦਾ ਦੇਖੋ ਉਹਨਾਂ ਨੇ ਪੈਸੇ ਦੇ ਕੇ ਚੀਜ਼ ਲੈਣੀ ਆ, ਤੇ ਮੈਂ ਕਿਹਾ ਜਦੋਂ ਅਗਲਾ ਨਹੀਂ ਦੇਣੀ ਚਾਹੁੰਦਾ ਫਿਰ ਆਪਾਂ ਪੈਸੇ ਦੇ ਕੇ ਵੀ ਕਿਵੇਂ ਲੈਂਦੇ ਆ। ਸੋ ਗੱਲ ਇਹ ਹੈ ਜੀ ਕਿ ਕੇਂਦਰ ਦੀ ਸਰਕਾਰ ਤੋਂ ਬਾਅਦ ਸੂਬੇ ਦੀ ਸਰਕਾਰ ਜਿਹੜੀਆਂ ਗੱਲਾਂ ਕਰ ਰਹੀ ਉਹਦੇ ਉੱਤੇ ਲੋਕਾਂ ਦੇ ਵੱਲੋਂ ਵਿਰੋਧ ਸ਼ੁਰੂ ਹੋ ਗਿਆ।
ਜੀ ਬਿਲਕੁਲ, ਜਦ ਲੋਕ ਨਹੀਂ ਦੇਣਾ ਚਾਹੁੰਦੇ ਜ਼ਮੀਨ ਤੇ ਫਿਰ ਕਿਉਂ ਧੱਕਾ ਕੀਤਾ ਜਾ ਰਿਹਾ, ਇਹ ਗੱਲ ਸਮਝ ਤੋਂ ਪਰੇ ਹੈ। ਖੈਰ, ਉਧਰ ਦੂਸਰੇ ਬੰਨੇ ਟਹਿਣਾ ਸਾਹਿਬ, ਤਿੰਨ ਤਖਤਾਂ ਦੇ ਜਥੇਦਾਰਾਂ ਵੱਲੋਂ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦਾ ਜਿਹੜਾ ਫੈਸਲਾ ਸੀ, ਜਿਹਦੇ ਬਾਰੇ ਚ ਆਪਾਂ ਕੱਲ ਵੀ ਖਬਰਾਂ ਦੇ ਵਿੱਚ ਸਾਂਝ ਪਾਈ ਸੀ, ਉਹ ਫੈਸਲਾ ਰੱਦ ਕਰ ਦਿੱਤਾ ਗਿਆ।
ਬਿਲਕੁਲ ਜੀ ਬਿਲਕੁਲ, ਉਹ ਫੈਸਲਾ ਮੁੱਢੋਂ ਰੱਦ ਕਰ ਦਿੱਤਾ ਗਿਆ। ਉਹ ਫੈਸਲਾ ਕਹਿੰਦੇ ਜੀ ਅਸੀਂ ਹੁਣ ਮੰਨਾਂਗੇ ਨਹੀਂ। ਤੇ ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ ਵੀ ਦੇਖੋ ਇਹ ਸਿੱਖੀ ਦੇ ਵਿੱਚ ਵੀ ਜੋ ਕੁਝ ਚੱਲ ਰਿਹਾ, ਇਹਦੇ ਉੱਤੇ ਵੀ ਹੈਰਾਨੀ ਹੀ ਹੁੰਦੀ ਵੀ ਆਹ ਚੱਲੀ ਕੀ ਕੀ ਜਾਂਦਾ।
ਤੇ ਚੱਲੀ ਕਿਉਂ ਕਿਉਂ ਜਾਂਦਾ, ਇਹਦੇ ਉੱਤੇ ਹੈਰਾਨ ਹੀ ਹੋ ਸਕਦਾ ਆਮ ਬੰਦਾ ਤਾਂ। ਸੋ ਇਹ ਖਬਰ ਬਹੁਤ ਵੱਡੀ ਹੈ ਵੀ ਭਾਈ ਇੱਕ ਦੂਜੇ ਦੇ ਖਿਲਾਫ ਲੜਦੇ ਲੜਦੇ ਆਪਾਂ ਕਿਹੜੇ ਥਾਂ ਦੇ ਉੱਤੇ ਪਹੁੰਚ ਗਏ ਆ ਤੇ ਆਪਾਂ ਕਿਹੜੀ ਸਥਿਤੀ ਦੇ ਵਿੱਚ ਆ ਗਏ ਆ। ਸੋ ਜਾਣਕਾਰੀ ਤਾਜ਼ਾ ਭਾਈ ਇਹ ਪ੍ਰਾਪਤ ਹੋਈ ਹੈ ਵੀ ਭਾਈ ਜਿਹੜੇ ਉਹ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਗਿਆਨੀ ਟੇਕ ਸਿੰਘ ਧਨੌਲਾ ਨੂੰ ਤਨਖਾਹੀਆ ਕਰਾਰ ਦਿੱਤਾ, ਦੋ ਜਥੇਦਾਰਾਂ ਨੂੰ, ਤੇ ਉਧਰ ਸੁਖਬੀਰ ਸਿੰਘ ਬਾਦਲ ਨੂੰ ਦਸ ਦਿਨ ਦੇ ਵਿੱਚ ਵਿੱਚ ਤੇ ਪਟਨਾ ਸਾਹਿਬ ਤਲਬ ਹੋਣ ਵਾਸਤੇ ਕਿਹਾ ਸੀ। ਉਹਨਾਂ ਪੰਜਾਂ ਪਿਆਰਿਆਂ ਦੇ ਖਿਲਾਫ ਆਦੇਸ਼ ਜਾਰੀ, ਉਹਦੇ ਆਦੇਸ਼ ਨੂੰ ਰੱਦ ਕਰਤਾ Punjab ਦੇ ਤਿੰਨ ਤਖਤਾਂ ਦੇ ਪੰਜ ਪਿਆਰਿਆਂ ਨੇ। ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰੇ, ਕੇਸਗੜ੍ਹ ਸਾਹਿਬ ਦੇ ਪੰਜ ਪਿਆਰੇ, ਅਕਾਲ ਤਖਤ ਸਾਹਿਬ ਦੇ ਪੰਜ ਪਿਆਰੇ। ਇਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ ਜਿਹੜਾ ਫਰਮਾਨ ਜਾਰੀ ਕੀਤਾ ਗਿਆ ਇਹ ਬਿਲਕੁਲ ਰੱਦ ਕਰਦੇ ਆ, ਇਹ ਕੋਈ ਗਲਤ ਭਾਵਨਾ ਤਹਿਤ ਲਿਆ ਗਿਆ, ਇਹ ਜੀ ਸਿੱਖਾਂ ਦੇ ਵਿੱਚ ਦੁਵਿਧਾ ਪੈਦਾ ਕਰਨ ਵਾਸਤੇ ਲਿਆ ਗਿਆ, ਇਸ ਅਸੀਂ ਆਦੇਸ਼ ਨੂੰ ਤੁਰੰਤ ਪ੍ਰਭਾਵ ਦੇ ਨਾਲ ਰੱਦ ਕਰਦੇ ਆ, ਇਹਨੂੰ ਕੋਈ ਮਾਨਤਾ ਨਹੀਂ ਹੈ। ਮਤਲਬ ਇਹ ਹੈ ਜੀ ਕਿ ਇਸ ਵੇਲੇ ਦੋ ਤਖਤਾਂ ਦੀ ਆਪਸ ਦੇ ਵਿੱਚ ਜੰਗ ਚੱਲ ਰਹੀ ਹੈ। ਇਧਰ ਪਟਨਾ ਸਾਹਿਬ ਵਾਲੀ ਗੱਲ ਉਹ ਨਹੀਂ ਮੰਨ ਕੇ ਰਾਜ਼ੀ, ਉਹਨਾਂ ਵਾਲੀ ਗੱਲ ਅਸੀਂ ਨਹੀਂ ਮੰਨ ਕੇ ਰਾਜ਼ੀ, ਤੇ ਇਹਦੇ ਪਿਛਲੀਆਂ ਕਹਾਣੀਆਂ ਆਮ ਬੰਦੇ ਦੇ ਸਮਝ ਆਉਣ ਵਾਲੀਆਂ ਨਹੀਂ ਹੈ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਪਟਿਆਲੇ ਦੇ ਅੱਠ ਪਿੰਡ ਕਹਿੰਦੇ ਮੋਹਾਲੀ 'ਚ ਸ਼ਾਮਲ ਹੋ ਗਏ ਨੇ ਜੀ।
ਬਿਲਕੁਲ ਜੀ ਬਿਲਕੁਲ, ਪਟਿਆਲੇ ਦੇ ਅੱਠ ਪਿੰਡ ਆ ਜਿਹੜੇ ਉਹ ਮੋਹਾਲੀ ਦੇ ਵਿੱਚ ਸ਼ਾਮਲ ਹੋ ਗਏ ਆ। ਇਹ ਪਹਿਲਾਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੁੰਦੇ ਸੀ, ਹੁਣ ਇਹ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੈਗੇ ਆ। ਇਹ ਦੇਖੋ ਜੀ ਪ੍ਰਕਿਰਿਆ ਇਹਨਾਂ ਨੇ ਆਪਦੀ ਮਰਜ਼ੀ ਮੁਤਾਬਕ ਇਹ ਸ਼ੁਰੂ ਕੀਤੀ। ਹਾਲਾਂਕਿ ਉਹ ਕਹਿੰਦੇ ਜੀ ਕਿ ਇਹਨਾਂ ਪਿੰਡਾਂ ਦੇ ਲੋਕਾਂ ਦੀ ਜ਼ੋਰਦਾਰ ਮੰਗ ਸੀ ਕਿ ਭਾਈ ਸਾਡੇ ਪਿੰਡ ਮੋਹਾਲੀ 'ਚ ਸ਼ਾਮਲ ਕੀਤੇ ਜਾਣ, ਇਹਦੇ ਨਾਲ ਇਹਨਾਂ ਪਿੰਡਾਂ ਦਾ ਵਿਕਾਸ ਬਹੁਤ ਹੋਊਗਾ, ਇਹਨਾਂ ਪਿੰਡਾਂ ਦੀ ਤਰੱਕੀ ਦੇ ਵਿੱਚ ਵਾਧਾ ਹੋਊਗਾ। ਉਹ ਕਹਿੰਦੇ ਜੀ ਇਸ ਕਰਕੇ ਇਹ ਪਿੰਡ ਇੱਧਰਲੇ ਪਾਸੇ ਨੂੰ ਸ਼ਾਮਲ ਕੀਤੇ ਗਏ ਆ। ਹੁਣ ਇਹ ਵਕਤ ਦੱਸੂਗਾ, ਮੋਹਾਲੀ ਦੇ ਵਿੱਚ ਤਾਂ ਪਹਿਲਾਂ ਵੀ ਪਿੰਡ ਬਥੇਰੇ ਹੈਗੇ ਆ। ਸੋ ਇਹ ਜਿਵੇਂ ਨਾ ਉਹ ਵਾਰਡ ਬੰਦੀ ਹੁੰਦੀ ਆ ਜਾਂ ਹਲਕਾ ਬੰਦੀ ਹੁੰਦੀ ਆ, ਮੇਰਾ ਖਿਆਲ ਆ ਵੀ ਉਸ ਤਰੀਕੇ ਦੇ ਨਾਲ ਗੁਣਾ ਘਟਾਓ ਕੀਤੀ ਗਈ ਆ। ਪਰ ਇਹ ਕਹਿੰਦੇ ਜੀ ਕਈ ਮਹੀਨਿਆਂ ਤੋਂ ਪ੍ਰੋਸੈਸ ਚੱਲਦਾ ਸੀ ਤੇ ਹੁਣ ਜਿਹੜੇ ਅੱਠ ਪਿੰਡ ਨੇ ਇਹ ਜਿਹੜੇ ਕਿ ਸ਼ਾਮਲ ਕੀਤੇ ਗਏ ਆ, ਉਹਨਾਂ ਦਾ ਜ਼ਿਲ੍ਹਾ ਪਟਿਆਲਾ ਨਹੀਂ, ਹੁਣ ਇਹਨਾਂ ਦਾ ਜ਼ਿਲ੍ਹਾ ਮੋਹਾਲੀ ਬਣ ਗਿਆ।
ਜੀ। ਤੇ ਟਹਿਣਾ ਸਾਹਿਬ, ludhiana 'ਚ ਸ਼ਰਾਬ ਨਾਲ ਤਿੰਨ ਮੌਤਾਂ ਹੋ ਗਈਆਂ ਨੇ, ਜ਼ਹਿਰੀਲੀ ਸ਼ਰਾਬ ਦਾ ਸ਼ੱਕ ਇੱਥੇ ਵੀ ਪੈਦਾ ਹੋ ਰਿਹਾ।
ਹਾਂ ਬਿਲਕੁਲ ਜੀ, ਲੋਕ ਪੀਣੋਂ ਨਹੀਂ ਹਟਦੇ, ਲੋਕ ਖੇਹ ਸੁਆਹ ਜੋ ਮਿਲਦਾ ਉਹ ਖਾਈ ਪੀ ਜਾਂਦੇ ਆ, ਤੇ ਲੋਕਾਂ ਨਾਲ ਜੋ ਹੁੰਦਾ ਉਹ ਕੋਈ ਧੱਕਾ ਥੋੜੀ ਹੋ ਰਿਹਾ। ਦੇਖੋ ਕਈ ਵਾਰੀ ਨਾ ਬੰਦੇ ਕਹਿ ਦਿੰਦੇ ਆ ਸਰਕਾਰਾਂ ਗਲਤ ਆ, ਬਿਲਕੁਲ ਠੀਕ ਆ ਜੀ, ਤੁਸੀਂ ਸਹੀ ਹੋ, ਤੁਹਾਨੂੰ ਕਿਸੇ ਨੇ ਕਿਹਾ ਸੀ ਵੀ ਤੁਸੀਂ ਪੀਓ, ਜਾਂ ਤੁਹਾਨੂੰ ਕੋਈ ਮੰਤਰੀ ਆ ਕੇ ਤੇ ਗਲਾਸ ਦੇ ਵਿੱਚ ਬਰਫ਼ ਪਾ ਕੇ ਦੇ ਕੇ ਜਾਂਦਾ, ਕੋਈ ਵਿਰੋਧੀ ਧਿਰ ਹੈ ਜਿਹੜੀ ਉਹ ਤੁਹਾਨੂੰ ਆ ਕੇ ਭੁਜੀਆ ਜਾਂ ਚਿਕਨ ਜਾਂ ਮੱਛੀ ਨਾਲ ਦੇ ਕੇ ਜਾਂਦੀ ਵੀ ਭਾਈ ਆਹ ਤੁਸੀਂ ਆਮਲੇਟ ਖਾਇਓ ਜ਼ਰੂਰ। ਜਦੋਂ ਜੀਭ ਤੁਹਾਡੀ ਰਹਿੰਦੀ ਨਹੀਂ ਤੇ ਫਿਰ ਭਾਈ ਤੁਸੀਂ ਜੋ ਚੱਲਦਾ ਉਹ ਚੱਲੀ ਜਾਣ ਦਿਓ। ਸੋ ਲੁਧਿਆਣੇ ਦੇ ਵਿੱਚ ਤਿੰਨ ਬੰਦਿਆਂ ਦੀ ਮੌਤ ਹੋਈ ਹੈ ਜੀ, ਇਹਨਾਂ ਤਿੰਨਾਂ ਨੇ ਇਕੱਠਿਆਂ ਨੇ ਸ਼ਰਾਬ ਪੀਤੀ ਹੈ, ਤਿੰਨਾਂ ਦੀ ਮੌਤ ਹੋ ਗਈ ਹੈ। ਮੰਨਿਆ ਇਹ ਜਾ ਰਿਹਾ ਵੀ ਸ਼ਾਇਦ ਇਹ ਵੀ ਜ਼ਹਿਰੀਲੀ ਸ਼ਰਾਬ ਦਾ ਚੱਕਰ ਹੋਵੇ, ਪਤਾ ਨਹੀਂ ਜ਼ਹਿਰੀਲੀ ਸ਼ਰਾਬ ਦਾ ਹੈ ਕਿ ਨਹੀਂ ਹੈ, ਪਰ ਇਸ ਗੱਲ ਦਾ ਪਤਾ ਜ਼ਰੂਰ ਲੱਗ ਗਿਆ ਵੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਕਿੱਥੇ ਜੇ ਖੜੀ ਹੈ, Punjab ਦੇ ਲੋਕ ਨਸ਼ੇ ਤੋਂ ਕਿੰਨੇ ਕੁ ਬਚ ਰਹੇ ਆ ਜਾਂ ਕਿੰਨੇ ਕੁ ਬਚਾਏ ਜਾ ਸਕਦੇ ਆ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ?
ਦੇਖੋ ਜੀ, ਫਿਲਮ ਆਉਣੀ ਇੱਕ ਤੀਹ ਤਰੀਕ ਨੂੰ, ਉਹ ਹੈਗੀ ਜੀ ਸੌਂਕਣ ਸੌਂਕਣੇ ਪਾਰਟ ਟੂ। ਐਮੀ ਵਿਰਕ, ਸਰਗੁਣ ਮਹਿਤਾ ਤੇ ਨਿਮਰਤ ਖਹਿਰਾ ਦੀ ਫਿਲਮ ਆ। ਇਹਦੀ ਸੰਭਾਵਨਾ ਹੈਗੀ ਆ, ਗਾਣੇ ਬਹੁਤ ਹਿੱਟ ਹੋਏ ਆ। ਫਿਰ ਉਸ ਤੋਂ ਬਾਅਦ ਫਿਲਮ ਆਉਣੀ ਡਾਕੂਆਂ ਦਾ ਮੁੰਡਾ, ਇਹਦਾ ਵੀ ਚੰਗਾ ਪ੍ਰਚਾਰ ਸ਼ੁਰੂ ਹੋਊਗਾ ਮੇਰਾ ਖਿਆਲ, ਕਿਉਂਕਿ ਇਹਦੀ ਪਹਿਲੀ ਲੜੀ ਬੜੀ ਚੰਗੀ ਚੱਲੀ ਆ। ਆ ਹੁਣੇ ਹੁਣੇ ਸ਼ੌਂਕੀ ਸਰਦਾਰ ਫਿਲਮ ਆਈ ਆ, ਇਹਨੂੰ Punjab ਦੇ ਵਿੱਚ ਠੀਕ ਠੀਕ ਹੁੰਗਾਰਾ ਮਿਲਿਆ। ਸੋ ਫਿਲਮਾਂ ਦੇ ਬਾਰੇ ਇਹ ਜਾਣਕਾਰੀ ਹੈ ਜੀ।
ਤੇ ਮੌਸਮ ਕਿੰਨਾ ਕੁ ਬਦਲ ਗਿਆ ਟਹਿਣਾ ਸਾਹਿਬ Punjab ਦਾ? ਪਿਛਲੇ ਦਿਨੀ ਮੀਂਹ ਪਿਆ ਸੀ।
ਦੇਖੋ, ਇਸ ਵੇਲੇ ਜਦੋਂ ਮੈਂ ਖਬਰਾਂ ਦੀ ਸਾਂਝ ਪਾ ਰਿਹਾ ਤੇ ਪੂਰਾ ਹੀ Punjab ਦੇ ਵਿੱਚ ਧੁੱਪ ਤਿੱਖੀ ਆ, Punjab ਦੇ ਵਿੱਚ ਗਰਮੀ ਆ। Punjab ਦੇ ਵਿੱਚ ਸੰਭਾਵਨਾ ਹੈਗੀ ਹੈ ਜੀ ਕਿ ਆਉਂਦੇ ਬਹੱਤਰ ਘੰਟਿਆਂ ਦੇ ਵਿੱਚ ਮੀਂਹ ਕਣੀ ਆਵੇ, ਮੌਸਮ ਵਿਭਾਗ ਨੇ ਕਿਹਾ। ਪਰ Punjab ਦੇ ਵਿੱਚ ਪਿਛਲੇ ਦੋ ਦਿਨਾਂ ਦੇ ਵਿੱਚ ਤਪਸ਼ ਘਟੀ ਆ, ਦੋ ਦਿਨਾਂ ਦੇ ਵਿੱਚ ਕਈ ਥਾਵਾਂ ਤੇ ਮੀਂਹ ਵੀ ਪਏ ਤੇ ਕੁਝ ਕੁ ਥਾਵਾਂ ਤੇ ਗੜੇ ਪਏ ਆ। ਉਦਾਂ Punjab ਦੇ ਵਿੱਚ ਅੱਜ ਪੰਤਾਲੀ ਤੋਂ ਲੈ ਕੇ ਛਿਆਲੀ ਡਿਗਰੀ ਟੈਂਪਰੇਚਰ ਦੀ ਆਸ ਹੈਗੀ ਆ।
ਜੀ। ਸੋ ਖੈਰ ਟਹਿਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਅੱਜ ਦੇ ਲਈ ਇੰਨਾ ਹੀ। ਆਪਾਂ ਫੇਰ ਵਿਚਾਰਾਂ ਦੀ ਸਾਂਝ ਪਾਵਾਂਗੇ, ਖਬਰਾਂ ਦੀ ਸਾਂਝ ਪਾਵਾਂਗੇ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।